ਅਸੀਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ Kanth Poetry YouTube channel ਦੇ ਉੱਪਰ। ਪੰਜਾਬ ਦੇ 23 ਸ਼ਹਿਰਾਂ ਦੀਆਂ ਕਹਾਣੀਆਂ ਅਤੇ ਇੱਕ ਅਨੋਖੀ ਯਾਤਰਾ ਬਾਰੇ ਅਸੀਂ ਦੱਸਾਂਗੇ। ਪੰਜਾਬ ਸੰਸਕਾਰ, ਇਤਿਹਾਸ ਅਤੇ ਰੌਣਕਾਂ ਦੀ ਧਰਤੀ ਹੈ। ਪੰਜਾਬ ਸਿਰਫ ਇੱਕ ਰਾਜ ਨਹੀਂ, ਇਹ ਇੱਕ ਜ਼ਿੰਦਗੀ ਹੈ। ਇੱਥੇ ਦੀ ਹਵਾ 'ਚ ਵਕਤ ਦੀ ਮਹਿਕ ਹੈ, ਮਿੱਟੀ 'ਚ ਇਤਿਹਾਸ ਦੀ ਗੂੰਜ ਅਤੇ ਰਾਹਾਂ 'ਚ ਲੋਕਾਂ ਦੀ ਉਤਸ਼ਾਹ। ਹਰ ਸ਼ਹਿਰ ਦੀ ਆਪਣੀ ਇੱਕ ਵੱਖਰੀ ਪਹਿਚਾਣ ਹੈ, ਇੱਕ ਅਜਿਹੀ ਕਹਾਣੀ ਜੋ ਇਸ ਨੂੰ ਵਿਲੱਖਣ ਬਣਾਉਂਦੀ ਹੈ। ਇਸ ਲੜੀ 'ਚ ਅਸੀਂ ਪੰਜਾਬ ਦੇ 23 ਮਹੱਤਵਪੂਰਨ ਸ਼ਹਿਰਾਂ ਦੀ ਗੱਲ ਕਰਾਂਗੇ, ਉਹਨਾਂ ਦੀ ਇਤਿਹਾਸਕ ਮਹੱਤਤਾ, virasat, ਮਸ਼ਹੂਰ ਖਾਣ ਪੀਣ ਅਤੇ ਅੱਜ ਦੀ ਵਾਧੂ ਤਰੱਕੀ ਬਾਰੇ। ਅਸੀਂ ਸ਼ੁਰੂਆਤ ਕਰਾਂਗੇ amritsar ਤੋਂ, ਜਿੱਥੇ ਸ਼੍ਰੀ ਹਰਿਮੰਦਰ ਸਾਹਿਬ, ਸਵਰਨ ਮੰਦਿਰ ਦੀ ਰੋਸ਼ਨੀ ਸਾਰਾ ਜਗਤ ਉਜਾਲਦੀ ਹੈ। ਫਿਰ ਅਸੀਂ ludhiana, jalandhar, patiala, mohali, bathinda ਅਤੇ ਹੋਰ ਸ਼ਹਿਰਾਂ ਦੀਆਂ ਦਿਲਚਸਪ ਕਹਾਣੀਆਂ ਵੇਖਾਂਗੇ। ਇਹ ਲੜੀ ਤੁਹਾਨੂੰ ਪੰਜਾਬ ਦੇ ਸ਼ਹਿਰਾਂ ਦੀ ਰੂਹ ਨੂੰ ਮਹਿਸੂਸ ਕਰਾਏਗੀ, ਇੱਥੋਂ ਦੇ ਲੋਕ, ਉਹਨਾਂ ਦੀ ਸੰਸਕ੍ਰਿਤੀ ਅਤੇ ਉਹਨਾਂ ਸ਼ਹਿਰਾਂ ਦੀ ਅਣਕਹੀਆਂ ਗੱਲਾਂ। ਤਿਆਰ ਹੋ ਜਾਓ ਇੱਕ ਸ਼ਾਨਦਾਰ ਯਾਤਰਾ ਲਈ। ਸਾਨੂੰ ਲੜੀ ਦੀ ਪਹਿਲੀ ਕਹਾਣੀ ਨਾਲ ਸ਼ੁਰੂਆਤ ਕਰਨੀ ਚਾਹੀਦੀ ਹੈ। ਤੁਹਾਡੇ ਵਿਚਾਰ ਕੀ ਹਨ? ਜਾਂ ਤੁਸੀਂ ਆਪਣੇ ਪਿੰਡ ਜਾਂ ਕਿਸੇ ਸ਼ਹਿਰ ਦੀ ਕੋਈ ਹੋਰ ਕਹਾਣੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ। ਧੰਨਵਾਦ।